ਲੋਕ ਸਭਾ ਚੋਣ ਲੜ ਰਹੇ ਸੈਮੂਅਲ ਸੋਨੀ ਦੇ ਧਾਰੀਵਾਲ ਦਫ਼ਤਰ ਦਾ ਉਦਘਾਟਨ ਹੋਇਆ। ਇਹ ਨਵਾਂ ਦਫ਼ਤਰ ਮਿਸ਼ਨ ਹਸਪੀਟਲ ਧਾਰੀਵਾਲ ਦੇ ਬਿਲਕੁਲ ਨਜ਼ਦੀਕ ਖੋਲ੍ਹਿਆ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸੋਨੀ ਸਮਰਥਕ ਹਾਜ਼ਰ ਸਨ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਸੀਐਨਐਫ ਦੇ ਕੌਮੀ ਪ੍ਰਧਾਨ ਲਾਰੈਂਸ ਚੌਧਰੀ ਨੇ ਲੱਡੂ ਦੇ ਨਾਲ ਮੂੰਹ ਮਿੱਠਾ ਕਰਵਾ ਕੇ ਸੈਮੂਅਲ ਸੋਨੀ ਨੂੰ ਵਧਾਈ ਦਿੱਤੀ। ਉਹਨਾਂ ਨੇ ਕਿਹਾ ਕਿ ਆਮ ਲੋਕ ਉਹਨਾਂ ਦੇ ਦਫ਼ਤਰ ਵਿੱਚ ਆਪਣੀਆਂ ਮੁਸ਼ਕਲਾਂ ਲੈ ਕੇ ਆ ਸਕਦੇ ਹਨ।
ਜਿੱਤੇਗਾ ਵੀ ਜਿੱਤੇਗਾ।
ਸੈਮੂਅਲ ਸੋਨੀ ਜਿੱਤੇਗਾ।
ਸਾਡਾ ਉਮੀਦਵਾਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਉਮੀਦਵਾਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਬ ਸਾਂਝਾ ਉਮੀਦਵਾਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਜੀ ਸਾਰਿਆਂ ਦਾ। ਔਰ ਅੱਜ ਮੈਂ ਬਹੁਤ ਖੁਸ਼ ਹਾਂ ਕਿ ਅੱਜ ਮਾਰਨਿੰਗ ਦੇ ਵੇਲੇ ਅੱਜ ਧਾਰੀਵਾਲ ਦੇ ਵਿੱਚ ਮਿਸ਼ਨ ਹਸਪੀਟਲ ਦੇ ਲਾਗੇ ਇੱਕ ਬਹੁਤ ਹੰਗਾਮੀ ਮੀਟਿੰਗ ਹੋਈ ਔਰ ਬੜਾ ਉਤਸ਼ਾਹ ਸੀਗਾ। ਸਾਲਵੇਸ਼ਨ ਆਰਮੀ ਤੋਂ ਬਹੁਤ ਸਾਰੇ ਪਾਸਟਰਸ ਲੋਕ ਪਹੁੰਚੇ ਨੇ ਔਰ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਬੱਬਾ ਗਿੱਲ ਜੀ ਦਾ ਔਰ ਸਾਡੇ ਕੌਮੀ ਚੇਅਰਮੈਨ ਲਾਰੈਂਸ ਚੌਧਰੀ ਸਾਹਿਬ ਦਾ, ਜਿਨ੍ਹਾਂ ਬੜੇ ਯਤਨਾਂ ਦੇ ਨਾਲ ਔਰ ਉਹਨਾਂ ਦੀ ਪੂਰੀ ਟੀਮ ਲਾਮਬੰਦ ਹੈ ਔਰ ਪੂਰੇ ਹਲਕੇ ਦੇ ਵਿੱਚ, ਕਾਦੀਆਂ ਹਲਕੇ ਦੇ ਵਿੱਚ ਆ, ਬੜੀ ਅੱਛੀ ਰੀਤੀ ਨਾਲ ਕੰਮ ਕਰ ਰਹੀ ਹੈ। ਔਰ ਸੱਚਮੁੱਚ ਮੇਰੀ ਗੈਰ ਮੌਜੂਦਗੀ ਦੇ ਵਿੱਚ ਵੀ ਉਹ ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਮੇਰੀ ਚੋਣ ਮੁਹਿੰਮ ਦਾ ਹਿੱਸਾ ਬਣ ਰਹੇ ਨੇ ਔਰ ਬੜਾ ਅੱਛਾ ਕੰਮ ਕਰ ਰਹੇ ਨੇ। ਔਰ ਮੈਂ ਬੇਨਤੀ ਕਰਦਾ ਔਰ ਮੈਂ ਔਰ ਮੈਂ ਦੱਸਣਾ ਚਾਹੁੰਦਾ ਕਿ ਮੇਰਾ ਮੋਬਾਈਲ ਨੰਬਰ ਹੈ ਛਿਆਨਵੇਂ ਚਾਰ ਛੇ ਪੰਜ ਅਠੱਤਰ ਛੇ ਬਹੱਤਰ। ਤੁਸੀਂ ਚੌਵੀ ਬਾਈ ਸੱਤ ਕਿਸੇ ਵੀ ਵੇਲੇ ਮੈਨੂੰ ਕਾਲ ਕਰ ਸਕਦੇ ਹੋ। ਮੈਂ ਚੌਵੀ ਘੰਟੇ ਤਤਪਰ ਹਾਂ ਤੁਹਾਡੀ ਸੇਵਾ ਦੇ ਲਈ। ਤੁਸੀਂ ਕਿਸੇ ਵੇਲੇ ਵੀ ਕਾਲ ਕਰੋ, ਮੈਂ ਮਿੰਟਸ ਤੁਹਾਡੇ ਕੋਲ ਉਪਲਬਧ ਹੋਵਾਂਗਾ। ਔਰ ਮੈਂ ਖਾਸ ਤੌਰ ਤੇ ਫਿਰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਮਿਸ਼ਨ ਹਸਪੀਟਲ ਦੇ ਲਾਗੇ ਸਾਡਾ ਆਫਿਸ ਹੈ, ਤੁਸੀਂ ਕਿਸੇ ਵੀ ਵੇਲੇ ਇੱਥੇ ਆ ਕੇ ਸੇਵਾਵਾਂ ਲੈ ਸਕਦੇ ਹੋ ਔਰ ਆਪਣੀ ਕੰਪਲੇਂਟਸ ਨੋਟ ਕਰਵਾ ਸਕਦੇ ਹੋ। ਮੈਂ ਜਲਦ ਤੋਂ ਜਲਦ ਤੁਹਾਡੇ ਮਸਲੇ ਦਾ ਹੱਲ ਕਰਾਂਗਾ। ਔਰ ਸਭ ਨੂੰ ਮੈਂ ਧੰਨਵਾਦ ਕਰਦਾ ਹਾਂ, ਤੁਸੀਂ ਸੇਵਾ ਦਾ ਮੌਕਾ ਦਿਓ। ਪ੍ਰਭੂ ਤੁਹਾਨੂੰ ਬਹੁਤ ਆਸ਼ੀਸ਼ ਬਰਕਤ ਦੇ।